AAPKI AWAZ। समाचार आप तक।
ਪੰਜਾਬ ਸਰਕਾਰ ਸ਼ਰਧਾਲੂਆਂ ਨੂੰ ਤੀਰਥ ਯਾਤਰਾ ਲਈ ਬੱਸਾਂ ਭੇਜ ਰਹੀ ਹੈ ਤੇ ਸ਼ਰਧਾਲੂਆਂ ਨੂੰ ਧਾਰਮਿਕ ਸਥਾਨਾਂ ਤੇ ਦਰਸ਼ਨਾਂ ਲਈ ਲਿਜਾਣ ਲਈ ਮੋਗਾ ਤੋਂ ਵੀ ਬੱਸਾਂ ਭੇਜੀਆਂ ਜਾ ਰਹੀਆਂ ਨੇ। ਇਸ ਲੜੀ ਤਹਿਤ ਅੱਜ ਪੰਜਵੀਂ ਵਾਰ ਬੱਸ ਯਾਤਰਾ ਨੂੰ ਮੋਗਾ ਤੋਂ ਵਿਧਾਇਕ ਡਾਕਟਰ ਅਮਨਦੀਪ ਕੌਰ ਵੱਲੋਂ ਹਰੀ ਝੰਡੀ ਦੇ ਕੇ ਚਿੰਤਪੁਰਨੀ, ਨੈਣਾ ਦੇਵੀ, ਜਵਾਲਾ ਜੀ ਅਤੇ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਜੈ ਮਾਤਾ ਦੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਬੋਲ ਕੇ ਯਾਤਰੀਆਂ ਨੇ ਆਪਣੀ ਤੀਰਥ ਯਾਤਰਾ ਸ਼ੁਰੂ ਕੀਤੀ ਹੈ।
ਨਮਸਕਾਰ। ਸਾਡੇ ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਤੀਰਥ ਯਾਤਰਾ ਸਕੀਮ ਸਾਡੇ ਪੰਜਾਬੀਆਂ ਦੇ ਲਈ ਸ਼ੁਰੂਆਤ ਕੀਤੀ ਗਈ ਸੀਗੀ, ਉਸ ਦੇ ਤਹਿਤ ਅੱਜ ਸਾਡੇ ਮੋਗਾ ਵਿਖੇ ਮਾਤਾ ਨੈਣਾ ਦੇਵੀ, ਅਨੰਦਪੁਰ ਸਾਹਿਬ, ਜਵਾਲਾ ਜੀ ਅਤੇ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਸਾਡੇ ਅੱਜ ਮੋਗਾ ਦੇ ਨਿਵਾਸੀ ਜਾ ਰਹੇ ਹੈ। ਸੋ ਸਭ ਨੂੰ ਬਹੁਤ ਬਹੁਤ ਧੰਨਵਾਦ ਔਰ ਪਰਮਾਤਮਾ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਔਰ ਇਹ ਸਾਡੀ ਪੰਜਵੀਂ ਬੱਸ ਹੈ ਜਿਹੜੀ ਮੋਗਾ ਤੋਂ ਅੱਜ ਜਾ ਰਹੀ ਹੈ। ਪਹਿਲਾਂ ਵੀ ਵੱਖ-ਵੱਖ ਤੀਰਥ ਸਥਾਨਾਂ ਤੇ ਜਿਹੜੀ ਬੱਸਾਂ ਭੇਜੀਆਂ ਗਈਆਂ ਔਰ ਇਸੇ ਤਰ੍ਹਾਂ ਜਿਹੜੀਆਂ ਭੇਜੀਆਂ ਜਾਣਗੀਆਂ, ਕਿਉਂਕਿ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਜਿੰਨੇ ਖੁਸ਼ ਹੁੰਦੇ ਆ ਔਰ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ, ਸੋ ਬਹੁਤ ਹੀ ਸਾਨੂੰ ਵੀ ਆਸ਼ੀਰਵਾਦ ਦੇ ਕੇ ਜਾਂਦੇ ਆ ਔਰ ਪਰਮਾਤਮਾ ਸਦਾ ਪੰਜਾਬ ਤੇ ਇੱਦਾਂ ਹੀ ਮਿਹਰ ਬਣਾ ਕੇ ਰੱਖੇ। ਸੋ ਇੱਕ ਵਾਰ ਫਿਰ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟਨ ਧੰਨਵਾਦ।
ਕਿੱਟਸ ਵਗੈਰਾ ਵੀ ਦਿੱਤੀਆਂ ਜਾਂਦੀਆਂ ਜੀ ਸਾਰਿਆਂ ਨੂੰ?
ਹਾਂਜੀ, ਬਿਲਕੁਲ। ਇਸ ਦੇ ਵਿੱਚ ਯਾਤਰੀਆਂ ਦੇ ਜਿਹੜੇ ਰਹਿਣ ਦੀ ਵਿਵਸਥਾ ਵੀ ਕੀਤੀ ਜਾਂਦੀ ਹੈ ਔਰ ਉਸ ਦੇ ਜਿਹੜੀ ਕਿੱਟ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਉਹਨਾਂ ਦੇ ਜਿਹੜੀਆਂ ਯੂਜ਼ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਤਰ੍ਹਾਂ ਬਲੈਂਕਟ ਹੋ ਗਿਆ ਔਰ ਕਿੱਟਸ ਹੋ ਗਈਆਂ, ਟੁੱਥਬਰਸ਼ ਕਿੱਟ, ਕੌਮ ਵਗੈਰਾ, ਇਹੋ ਜਿਹੀਆਂ ਸਾਰੀਆਂ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ।
ਹਾਂਜੀ, ਵਧੀਆ ਲੱਗਾ, ਠੀਕ ਹੈ। ਅਸੀਂ ਚੱਲੇ ਹਾਂ ਅੱਜ ਸਰਕਾਰ ਵੱਲੋਂ ਤੇ ਫ੍ਰੀ ਚੱਲੇ ਆ, ਕੋਈ ਪੈਸਾ ਨਹੀਂ ਹੈਗਾ ਵੀ ਮਤਲਬ ਕਿਰਾਇਆ ਕੁਛ ਨਹੀਂ ਹੈਗਾ। ਤੇ ਚਿੰਤਪੁਰਨੀ ਮਾਤਾ, ਨੈਣਾ ਦੇਵੀ ਮਾਤਾ ਤੇ ਜਵਾਲਾ ਜੀ ਤੇ ਆਨੰਦਪੁਰ ਸਾਹਿਬ। ਹਾਂਜੀ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਹ?
ਹਾਂਜੀ, ਵਧੀਆ ਲੱਗਾ, ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ?
ਧੰਨਵਾਦ ਜੀ। ਹਾਂਜੀ, ਬਸ ਹੋਰ ਤਾਂ ਕੁਛ ਨਹੀਂ। ਠੀਕ।
ਹਾਂਜੀ, ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਮੌਕਾ ਦਿੱਤਾ ਯਾਤਰਾ ਕਰਨ ਦਾ ਤੇ ਵਧੀਆ ਲੱਗ ਰਿਹਾ ਵਾ। ਨਹੀਂ, ਫ੍ਰੀ ਆ।
ਜਾ ਰਹੇ ਆ। ਧੰਨਵਾਦ।